ਹਾਂਜੀ, ਸਾਰੇ ਵੀਰਾਂ ਦਾ ਸਵਾਗਤ ਆ ਜੀ ਆਪਣੇ YouTube channel ਤੇ। ਅੱਜ ਆਪਾਂ ਲੈ ਕੇ ਆਏ ਆ ਜੀ ਸਾਈਜ਼ 18 7, ਮਾਡਲ ਹੈਗਾ ਜੀ 24। ਤੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖਿਓ। ਆਪਾਂ ਟਰਾਲੇ ਦੀ ਸਾਰੀ ਜਾਣਕਾਰੀ, ਡਿਟੇਲ, ਏਰੀਆ ਸਾਰਾ ਕੁਝ ਦੱਸਾਂਗੇ। ਤੇ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ, ਚੈਨਲ ਕਰ ਲਿਓ ਸਬਸਕ੍ਰਾਈਬ। ਬਾਕੀ ਆਪਾਂ ਫਰੰਟ ਸਾਈਡ ਤੋਂ ਸ਼ੁਰੂ ਕਰਦੇ ਹਾਂ ਵੀਡੀਓ। ਵੀਰੋ, ਮਾਡਲ ਹੈਗਾ 2024 ਤੇ 7.25 ਫੁੱਟ ਚੌੜਾ ਆ ਤੇ 18.5 7 ਟਰਾਲਾ ਲੰਬਾ ਆ ਜੀ। ਬਾਕੀ ਫਰੰਟ ਸਾਈਡ ਤੋਂ ਦੇਖ ਸਕਦੇ ਜੀ, 10 ਇੰਚੀ ਗਾਟਾ ਲੱਗਾ ਆ, ਪੂਰਾ ਫੁੱਲ ਹੈਵੀ ਗਾਟਾ ਆ। 4 ਇੰਚੀ ਹੁੱਕ ਆ ਜੀ, ਪੂਰੀ ਫੁੱਲ ਹੈਵੀ ਹੁੱਕ ਆ। ਮਾਡਲ ਹੈਗਾ 2024, ਘੁਰਕਵਿੰਡ ਦਾ ਟਰਾਲਾ ਬਣਿਆ ਹੋਇਆ ਵਾ। ਪੂਰਾ ਫੁੱਲ ਹੈਵੀ ਕੰਡੀਸ਼ਨ ਦੇ ਵਿੱਚ ਟਰਾਲਾ ਆ। ਪੈਪ ਵੀ ਪੂਰੇ ਹੈਵੀ ਆ, ਜਾਲੀ ਜੂਲੀ ਲੱਗੀ, ਪੂਰਾ ਮੋਡੀਫਾਈ ਟਰਾਲਾ, ਲੇਜ਼ਰ ਕਟਿੰਗ ਦੇ ਵਿੱਚ ਟਰਾਲਾ ਬਣਿਆ ਹੋਇਆ ਵਾ। ਬਾਕੀ ਪੈਪ ਦੇਖ ਸਕਦੇ ਜੀ, ਰਵਿੰਦਰਾ ਦੇ ਪੈਪ ਲੱਗੇ ਹੋਏ ਆ। ਪਲਾਜ਼ਮਾ ਕਟਿੰਗ ਦੇ ਵਿੱਚ ਵੇਢੇ ਆ ਜੀ। ਪੂਰਾ ਸੋਹਣਾ ਟਰਾਲਾ, ਮੰਜਾ ਮੁੰਜਾ ਲੱਗਾ ਹੋਇਆ ਵਾ। ਬਾਕੀ ਤੁਹਾਨੂੰ ਥੱਲਿਓਂ ਦਿਖਾ ਦਿੰਨੇ ਆ। 10 ਇੰਚ ਦੀ ਚੈਸੀ ਆ, ਚੌਂ ਥਾਵਾਂ ਤੋਂ ਬੱਤੇ ਡਬਲ ਆ, ਫੁੱਲ ਹੈਵੀ ਬੱਤੇ ਆ। ਟਾਟਾ ਸੇਲ ਦਾ ਮਾਲ ਲੱਗਿਆ ਹੋਇਆ ਸਾਰਾ, ਹੁੱਕਾਂ ਲੱਗੀਆਂ ਹੋਈਆਂ ਵਾ। ਬਾਕੀ ਐਸ ਸਾਈਡ ਤੋਂ ਕਲੀਅਰ ਵੀਡੀਓ ਦੇਖ ਸਕਦੇ ਜੀ। ਪੂਰਾ ਫੁੱਲ ਹੈਵੀ ਟਰਾਲਾ, ਸਾਈਜ਼ 18.5 7.25 ਤੇ ਟਾਟਾ ਸੇਲ ਦਾ ਲੋਹਾ ਲੱਗਾ ਆ। 10 ਇੰਚ ਦੀ ਚੈਸੀ ਆ, ਫੁੱਲ ਹੈਵੀ ਐਂਗਲ ਲੱਗੇ ਹੋਏ ਆ, ਕੋਈ ਚਾਲੂ ਮਾਲ ਨਹੀਂ ਲੱਗਿਆ ਆ, ਘਰੇਲੂ ਟਰਾਲਾ ਆ। ਟਾਇਰ 65 ਤੋਂ 70 ਪੈਸੇ, ਪੱਕੇ ਟਾਇਰ ਆ, ਰੇਲ ਦਾ ਹਿੱਸਾ ਆ ਜੀ। 22 24 ਦੇ ਬੈਰਿੰਗ ਆ, ਵੀਲ ਕੱਪ ਲੱਗੇ ਹੋਏ ਆ। ਬਾਕੀ ਬੈਕ ਸਾਈਡ ਤੋਂ ਟਾਇਰਾਂ ਦੀ ਕੰਡੀਸ਼ਨ ਦੇਖ ਸਕਦੇ ਜੇ, ਮੈਟ ਮੂਟ ਵਗੈਰਾ ਲੱਗੇ ਹੋਏ ਆ ਤੇ ਕੈਂਚੀ ਵੀ ਲੇਜ਼ਰ ਕਟਿੰਗ ਦੇ ਵਿੱਚ ਲੱਗੀ ਹੋਈ ਆ। ਪੂਰੀ ਹੈਵੀ ਕੰਡੀਸ਼ਨ ਦੇ ਵਿੱਚ ਟਰਾਲਾ ਆ, ਹੈਵੀ ਕੰਡੀਸ਼ਨ ਦੇ ਵਿੱਚ ਕੈਂਚੀ ਲੱਗੀ ਹੋਈ ਆ। 10 ਇੰਚ ਦੀ ਚੈਸੀ, ਰੇਲ ਦਾ ਹਿੱਸਾ। ਬਾਕੀ ਮਾਰਕਾ ਦੇਖ ਸਕਦੇ, ਸੇਲ ਦਾ ਲੱਗਾ ਆ ਮਾਲ। ਪਲਾਜ਼ਮਾ ਕਟਿੰਗ ਦੇ ਵਿੱਚ ਵੇਢੇ ਆ ਜੀ। ਪੱਤਰੀਆਂ ਲੱਗੀਆਂ ਹੋਈਆਂ ਜੀ ਗੰਨੇ ਵਾਲੀਆਂ। ਟਾਟਾ ਸੇਲ ਦੇ ਵਿੱਚ ਮਾਲ ਆ। ਬਹੁਤ ਹੀ ਸੋਹਣੀ ਕੰਡੀਸ਼ਨ ਦੇ ਵਿੱਚ ਟਰਾਲਾ ਆ। ਬਾਕੀ ਬੈਕ ਸਾਈਡ ਤੋਂ ਕਲੀਅਰ ਫੋਟੋ ਦੇਖ ਸਕਦੇ ਜੀ।
ਪੂਰਾ ਸੋਹਣਾ ਟਰਾਲਾ, ਦੋਵੇਂ ਪਾਸੇ ਲੱਗੀਆਂ ਹੋਈਆਂ ਜੀ ਪੱਤਰੀਆਂ। ਜੇ ਕਿਸੇ ਵੀਰ ਨੇ ਆਲੂ ਗੰਨੇ ਤੇ ਟਰਾਲਾ ਚਲਾਉਣਾ ਹੋਵੇ, ਬਹੁਤ ਹੀ ਵਧੀਆ ਉਸ ਵੀਰ ਲਈ। ਟਾਟਾ sale ਦੇ ਵਿੱਚ ਟਰਾਲਾ ਬਣਿਆ ਆ ਪੂਰੀ ਐਸੈਸਰੀ ਦੇ ਨਾਲ। ਪਲਾਜ਼ਮਾ ਕਟਿੰਗ ਦੇ ਵਿੱਚ ਵਿੱਢ ਆ ਜੀ। ਬਾਕੀ ਐਸ ਸਾਈਡ ਤੋਂ ਟਾਇਰਾਂ ਦੀ ਕੰਡੀਸ਼ਨ ਦੇਖ ਸਕਦੇ ਜੀ, 65 ਤੋਂ 70% ਟਾਇਰ ਆ। ਬਾਕੀ ਐਸ ਸਾਈਡ ਤੋਂ ਦੇਖ ਸਕਦੇ, ਬੱਤੇ ਚੌਂ ਥਾਵਾਂ ਤੋਂ ਡਬਲ ਆ, ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੈ ਵੀਰ ਜੀ। ਹੱਬਾਂ ਦੇਖ ਸਕਦੇ, 10 ਨਟੀ ਹੱਬ ਆ, 22 24 ਦੇ ਬੈਰਿੰਗ ਆ, ਵੀਲ ਕੱਪ ਲੱਗੇ ਆ, ਸੀਲ ਦਾ ਮਾਰਕਾ ਦੇਖ ਸਕਦੇ ਜੇ। ਫਰਸ਼ ਬਿਲਕੁਲ ਸਾਫ਼ ਆ। 10 ਇੰਚ ਦੀ ਚੈਸੀ, ਹੈਵੀ ਮਾਲ ਦੇ ਵਿੱਚ ਟਰਾਲਾ ਬਣਿਆ ਹੋਇਆ ਆ, ਰੇਲ ਦਾ ਹਿੱਸਾ ਆ ਜੀ। ਹੁੱਕਾਂ ਲੱਗੀਆਂ ਹੋਈਆਂ ਵਾ। ਫਰੰਟ ਸਾਈਡ ਤੋਂ ਦੇਖ ਸਕਦੇ ਜੇ, ਪੂਰਾ ਮੋਡੀਫਾਈ ਟਰਾਲਾ, ਮਾਡਲ 2024, ਕੁਰਕਮਿੰਟ ਦਾ ਟਰਾਲਾ ਬਣਿਆ ਹੋਇਆ। ਤੇ ਇਹ ਟਰਾਲਾ ਖੜਿਆ ਹੋਇਆ ਜੀ ਤਰਨਤਾਰਨ ਦੇ ਝਬਾਲ ਪਿੰਡ। ਤੇ ਵੀਰ ਹੋਣਾਂ ਦਾ ਨੰਬਰ ਕਰ ਲਿਓ ਨੋਟ, ਉਹਨਾਂ ਦਾ ਨੰਬਰ ਕਰ ਲਿਓ ਨੋਟ, 9779534667। ਇੱਕ ਵਾਰ ਤੋਂ ਫੇਰ ਨੰਬਰ ਕਰ ਲਿਓ ਨੋਟ, 9779534667। ਨਿਊ ਹੋਲੈਂਡ ਦਾ ਹੀ ਉਹਨਾਂ ਕੋਲ ਟਰੈਕਟਰ ਹੈ, ਨਿਊ ਹੋਲੈਂਡ ਦਾ ਹੀ ਕਲਰ ਹੋਇਆ ਵਾ, ਬਹੁਤ ਹੀ ਸੋਹਣੀ ਕੰਡੀਸ਼ਨ ਦੇ ਵਿੱਚ ਟਰਾਲਾ ਆ। ਤੇ ਵੀਰ ਹੋਣੀ ਲੋੜ ਅਨੁਸਾਰ ਟਰਾਲਾ ਵੇਚਦੇ ਪਏ ਆ। ਤੇ ਜੇ ਕੋਈ ਵੀਰ ਇੰਟਰਸਟਿਡ ਹੋਵੇ, ਇਹ ਟਰਾਲਾ ਵਿਜ਼ਿਟ ਕਰਕੇ ਟਰਾਲਾ ਖਰੀਦ ਸਕਦੇ ਆ। ਮੁੱਲ ਹੈਗਾ ਜੀ 3,30,000। ਮਾਡਲ 2024, 2.5 ਫੁੱਟ ਦਾ ਵਿੱਢ ਆ, ਪਲਾਜ਼ਮਾ ਕਟਿੰਗ ਦੇ ਵਿੱਚ ਵਿੱਢ ਆ। ਤੇ ਮੰਜਾ ਮੁੰਜਾ ਲੱਗਾ ਹੋਇਆ ਵਾ, ਕੋਈ ਆਲੂ ਵਾਲਾ ਵੀਰ, ਕੋਈ ਗੰਨੇ ਵਾਲਾ ਵੀਰ ਟਰਾਲਾ ਖਰੀਦ ਸਕਦਾ ਆ।